ਛੱਡੋ ਨਸ਼ੇ, ਛੱਡੋ ਨਸ਼ੇ, ਛੱਡੋ ਨਸ਼ੇ, ਛੱਡੋ ਨਸ਼ੇ, ਛੱਡੋ ਨਸ਼ੇ, ਛੱਡੋ।
ਦੁਆਬੇ ਦਾ ਬਹੁਤ ਹੀ ਸਿਰਕੱਢ ਪਿੰਡ ਹੈ ਸਰਹਾਲੀ, ਔਰ ਸਰਹਾਲੀ ਦਾ ਆਪਣਾ ਇੱਕ ਵਿਸ਼ੇਸ਼ ਮਹੱਤਵ ਇਹ ਹੈ ਕਿ ਹਮੇਸ਼ਾ ਹੀ ਸਰਹਾਲੀ ਜਲੰਧਰ ਜ਼ਿਲ੍ਹੇ ਦਾ ਇੱਕ ਵੱਡਾ ਪਿੰਡ ਹੈ ਔਰ ਇੱਥੋਂ ਦੇ ਜਿੱਥੇ ਪੜ੍ਹੇ ਲਿਖੇ ਬਹੁਤ ਵੱਡੀਆਂ ਪੋਸਟਾਂ ਤੇ ਰਹੇ ਨੇ, ਉੱਥੇ ਨਾਲ ਹੀ ਵਰਲਡ ਦੇ ਹਰ ਭਾਗਾਂ ਵਿੱਚ, ਭਾਵੇਂ ਉਹ ਇੰਗਲੈਂਡ ਹੋਵੇ, ਕੈਨੇਡਾ ਹੋਵੇ ਜਾਂ ਅਮਰੀਕਾ ਹੋਵੇ, ਸਰਹਾਲੀ ਦੇ ਵਸਨੀਕਾਂ ਨੇ ਬਾਹਰ ਜਾ ਕੇ ਤਰੱਕੀ ਦੀਆਂ ਇੱਕ ਨਵੀਆਂ ਮੰਜ਼ਲਾਂ ਨੂੰ ਸਰ ਕੀਤਾ ਹੈ। ਔਰ ਮੈਂ ਦੱਸਣਾ ਚਾਹਾਂਗਾ ਕਿ ਸਰਹਾਲੀ ਇੱਕ ਅਜਿਹਾ ਪਿੰਡ ਹੈ ਜਿਸ ਨੇ ਐਨ ਆਰ ਆਈ ਵਾਸੀਆਂ ਦੇ ਸਹਿਯੋਗ ਨਾਲ ਇੱਥੇ ਗੰਦੇ ਪਾਣੀ ਦੇ ਨਿਕਾਸ ਤੇ ਕਰੋੜਾਂ ਦੇ ਪ੍ਰੋਜੈਕਟ ਨੂੰ ਨਾ ਸਿਰਫ ਪੂਰਾ ਕੀਤਾ, ਬਲਕਿ ਅੱਜ ਸਰਹਾਲੀ ਦੇ ਬਹੁਤ ਸਾਰੇ ਭਾਗਾਂ ਵਿੱਚ ਸੀਵਰੇਜ ਦੀ ਜਿਹੜੀ ਮੁਸ਼ਕਲ ਹੈਗੀ ਆ, ਉਹ ਵੱਡੇ ਪੱਧਰ ਤੇ ਹੱਲ ਹੋਈ ਹੈ। ਤੇ ਹੁਣ ਲੋਕ ਚੇਤਨਾ ਮੰਚ ਸਰਹਾਲੀ ਵੱਲੋਂ ਇੱਕ ਬਹੁਤ ਵੱਡਾ ਐਫਰਟ ਹੋ ਰਿਹਾ ਹੈ ਪੂਰੇ ਪੰਜਾਬ ਵਿੱਚ। ਜਿਵੇਂ ਸਾਨੂੰ ਪਤਾ ਹੈ ਕਿ ਨਸ਼ਿਆਂ ਦਾ ਛੇਵਾਂ ਵਗਦਾ ਦਰਿਆ ਹੈ, ਔਰ ਇਸ ਛੇਵੇਂ ਵਗਦੇ ਦਰਿਆ ਨੂੰ ਠੰਡ ਪਾਉਣ ਲਈ, ਉਸ ਨੂੰ ਠੱਲ ਪਾਉਣ ਦੇ ਲਈ ਨੌਜਵਾਨ ਅੱਗੇ ਆਏ ਨੇ, ਉਹਨਾਂ ਦੇ ਨਾਲ ਸਰਹਾਲੀ ਦੇ ਮੋਹਤਬਾਰ ਅੱਗੇ ਆਏ ਨੇ ਔਰ ਅੱਜ ਇੱਕ ਵੱਡੀ ਰੈਲੀ ਜੋ ਪਿੰਡ ਸਰਹਾਲੀ ਤੋਂ ਬੱਸ ਸਟੈਂਡ ਤੋਂ ਨਿਕਲ ਰਹੀ ਹੈ, ਪੂਰੇ ਪਿੰਡ ਵਿੱਚ ਜਾਏਗੀ ਅਤੇ ਲੋਕਾਂ ਨੂੰ ਜਾਗਰੂਕ ਕਰੇਗੀ ਕਿ ਨਸ਼ਾ ਜਿਹੜਾ ਕਿੰਨਾ ਕੁ ਸਾਡੇ ਲਈ ਮਾੜਾ ਹੈ। ਸਾਡੇ ਨਾਲ ਮੱਲ ਸਾਹਿਬ ਨੇ, ਕੀ ਉਦੇਸ਼ ਸੀਗਾ ਇਸ ਰੈਲੀ ਨੂੰ ਕੱਢਣ ਦਾ?
ਜੈ ਜਵਾਨ ਤੇ ਜੈ ਵਿਗਿਆਨ। ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਪਿੰਡ ਵਾਸੀਆਂ ਦਾ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਸਾਡੇ ਨਾਲ ਸਹਿਯੋਗ ਕੀਤਾ ਹੈ। ਅੱਜ ਅਸੀਂ ਪਿੰਡ ਵਿੱਚ ਆਪਣੀ ਪੰਚਾਇਤ ਦੇ ਸਹਿਯੋਗ ਨਾਲ ਇੱਕ ਲੋਕ ਮੰਚ ਸਰਹਾਲੀ ਵੱਲੋਂ ਨਸ਼ਿਆਂ ਵਿਰੁੱਧ ਜਿਹੜੀ ਆ ਜਾਗਰੂਕਤਾ ਰੈਲੀ ਕੱਢ ਰਹੇ ਹਾਂ। ਸਾਡਾ ਮੇਨ ਮਕਸਦ ਹੈ ਕਿ ਜਿਹੜੇ ਮੁੰਡੇ ਨਸ਼ਿਆਂ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਇਸਦੇ ਮਾੜੇ ਪ੍ਰਭਾਵਾਂ ਬਾਰੇ ਜਾਣੂ ਕਰਵਾਇਆ ਜਾਵੇਗਾ। ਜਿਹੜੇ ਮੁੰਡੇ ਨਵੇਂ ਆ, ਜਵਾਨ ਆ, ਉਹਨਾਂ ਨੂੰ ਇਹ ਨਸ਼ਿਆਂ ਤੋਂ ਦੂਰ ਰਹਿਣ ਦੇ ਉਪਰਾਲੇ ਕੀਤੇ ਜਾਣਗੇ। ਉਹਨਾਂ ਨੂੰ ਖੇਡਾਂ ਨਾਲ ਜੋੜਨ ਦੀ ਕੋਸ਼ਿਸ਼ ਕਰਾਂਗੇ, ਉਹਨਾਂ ਨੂੰ ਲਾਇਬ੍ਰੇਰੀਆਂ ਨਾਲ, ਕਿਤਾਬਾਂ ਨਾਲ ਜੋੜਨ ਦੀ ਕੋਸ਼ਿਸ਼ ਕਰਾਂਗੇ।
ਸਰਪੰਚ ਸਾਹਿਬ, ਕਾਫੀ ਵੱਡਾ ਜਿਹੜਾ ਐਫਰਟ ਸੀਗਾ, ਪੂਰੇ ਐਨ ਆਰ ਆਈਆਂ ਨੇ ਸਹਿਯੋਗ ਦਿੱਤਾ, ਪਿੰਡ ਵਾਸੀਆਂ ਨੇ ਸਹਿਯੋਗ ਦਿੱਤਾ ਔਰ ਗੰਦੇ ਪਾਣੀ ਦਾ ਜੋ ਨਿਕਾਸ ਸੀਗਾ ਤੁਸੀਂ ਬਹੁਤ ਮਿਲ ਜੁਲ ਕੇ ਉਸ ਨੂੰ ਹੱਲ ਕਰਾਇਆ। ਤੇ ਹੁਣ ਜਿਹੜਾ ਨਸ਼ਾ ਆ, ਉਹ ਸਾਡੇ ਇੱਕ ਸਮਝੀਏ ਕਿ ਇੱਕ ਪੇਂਡੂ ਜੀਵਨ ਦਾ ਇੱਕ ਅੰਗ ਬਣ ਚੁੱਕਾ ਹੈ। ਉਸ ਲਈ ਜਿਹੜਾ ਅੱਜ ਯਤਨ ਹੋ ਰਿਹਾ ਸਰਹਾਲੀ ਤੋਂ, ਕਿਹੋ ਜਿਹਾ ਐਫਰਟ ਹੈ ਔਰ ਆਉਣ ਵਾਲੇ ਸਮੇਂ ਵਿੱਚ ਪੰਚਾਇਤ ਦਾ ਕੀ ਸਹਿਯੋਗ ਰਹੇਗਾ?
ਮੈਂ ਕਿ ਸਮਝਦਾ ਕਿ ਬਹੁਤ ਵੱਡਾ ਉਪਰਾਲਾ ਹੈ ਸਾਰੇ ਸਾਰੇ ਹੀ ਸੱਜਣਾਂ ਦਾ, ਐਨ ਆਰ I ਵੀਰਾਂ ਦਾ ਔਰ ਪਿੰਡ ਦੇ ਸਾਰੇ ਸਹਿਯੋਗ ਨਾਲ, ਨੌਜਵਾਨਾਂ ਦਾ ਵੀ ਨਾਲ ਸਾਡੇ ਬੜਾ ਸਹਿਯੋਗ ਆ, ਕਿਉਂਕਿ ਆਪ ਜਾਣਦੇ ਹੋ ਕਿਉਂਕਿ ਜਿਹੜੀ ਨੌਜਵਾਨੀ ਇਸ ਵੇਲੇ ਉਹ ਨਸ਼ਿਆਂ ਵਿੱਚ ਗਲਤਾਨ ਹੋ ਕੇ ਜੋ ਟੀਕੇ ਲੱਗਦੇ ਆ, ਜੋ ਸਮੈਕ ਆ, ਇਹਦੇ ਵਿੱਚ ਫਸ ਕੇ ਆਪਣੀਆਂ ਨੌਜਵਾਨੀਆਂ ਖਤਮ ਹੋ ਰਹੀਆਂ। ਸਾਡੇ ਪਿੰਡ ਦਾ ਸਾਰਾ ਉਪਰਾਲਾ ਹੈ ਪਿੰਡ ਨੂੰ ਸਾਫ਼ ਸੁਥਰਾ ਕਰਨ ਦੇ ਲਈ, ਕੂੜਾ ਕਰਕਟ ਚੱਕਣ ਦੇ, ਸੀਵਰੇਜ ਪਾਉਣ ਦੇ ਸਾਰੇ ਉਪਰਾਲੇ ਕੀਤੇ ਜਾ ਰਹੇ। ਅੱਜ ਜਿਹੜਾ ਲੋਕ ਚੇਤਨਾ ਮੰਚ ਜਿਹਦਾ ਨਾਂ ਅਸੀਂ ਰੱਖਿਆ ਪਿੰਡ ਸਰਹਾਲੀ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ ਕਿ ਨਗਰ ਦੇ ਵਿੱਚ ਪਹਿਲਾਂ ਨਗਰ ਤੋਂ ਸ਼ੁਰੂ ਕਰੀਏ। ਅਸੀਂ ਨਗਰ ਦੇ ਵਿੱਚ ਘੁੰਮ ਕੇ ਸਾਰੇ ਉਹਨਾਂ ਵੀਰਾਂ ਨੂੰ ਜਿਹੜੇ ਨਸ਼ੇ ਤੇ ਲੱਗੇ ਹੋਏ ਆ, ਉਹ ਸਾਡੇ ਕੋਲ ਆਉਣ, ਅਸੀਂ ਉਹਨਾਂ ਦੀ ਸਹਾਇਤਾ ਕਰਾਂਗੇ ਨਸ਼ੇ ਛਡਾਉਣ ਵਾਸਤੇ, ਬਿਨਾਂ ਉਹਨਾਂ ਨੂੰ ਕਿਸੇ ਤੰਗੀ ਤਕਲੀਫ ਦੇ, ਬਿਨਾਂ ਉਹਨਾਂ ਨੂੰ ਦਬਕੇ ਝਟਕੇ ਦੇ, ਪਿਆਰ ਨਾਲ। ਜਿਹੜੇ ਕੋਈ ਨਵੇਂ ਸੱਜਣ ਜਿਹੜੇ ਇਸ ਪਾਸੇ ਚਾਹਵਾਨ ਆ, ਉਹਨਾਂ ਨੂੰ ਰੋਕਾਂਗੇ ਸਾਰੇ ਦੇ ਸਹਿਯੋਗ ਨਾਲ। ਬਹੁਤ ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਹਰਭਜਨ ਸਿੰਘ ਜੀ ਸੇਵਾ ਮੁਕਤ ਐਸਟੀਓ ਸਾਡੇ ਨਾਲ ਨੇ। ਗੁਰਮਤ ਜਿਹੜਾ ਜੇ ਅਸੀਂ ਗੱਲ ਕਰੀਏ ਤਾਂ ਹਮੇਸ਼ਾ ਹੀ ਗੁਰੂ ਸਾਹਿਬਾਨ ਦੀ ਬਾਣੀ ਜਿਹੜੀ ਆ ਉਹ ਨਸ਼ਿਆਂ ਤੋਂ ਰੋਕਦੀ ਆ, ਔਰ ਗੁਰਬਾਣੀ ਵਿੱਚ ਵੀ ਲਿਖਿਆ ਹੋਇਆ ਵੀ ਨਸ਼ੇ ਜਿਹੜੇ ਆ ਬੜੇ ਗਲਤ ਹੈਗੇ ਆ। ਔਰ ਅੱਜ ਜਿਹੜਾ ਇਹ ਸੰਦੇਸ਼ ਘਰ ਘਰ ਪਹੁੰਚਾ ਰਹੇ ਨੇ ਨੌਜਵਾਨ, ਕਿੱਦਾਂ ਦਾ ਤੁਹਾਨੂੰ ਲੱਗ ਰਿਹਾ ਔਰ ਕਿੱਦਾਂ ਦਾ ਆਉਣ ਵਾਲੇ ਸਮੇਂ ਵਿੱਚ ਤੁਸੀਂ ਸਹਿਯੋਗ?
ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ, ਬਾਣੀ ਦੀ ਖੁਮਾਰੀ ਚੜ ਜਾਵੇ ਨਸ਼ਾ ਆਪੇ ਚੜਦਾ ਹੈਗਾ। ਜਿਹੜੀ ਹੁਣ ਕੋਈ ਪਨੀਰੀ, ਨਵੀਂ ਪਨੀਰੀ ਆ, ਚਾਰ ਪੰਜ ਸਾਲ ਤੋਂ ਨਸ਼ਿਆਂ ਨਾਲ ਜੁੜੀ ਆ, ਇਹਨੂੰ ਮਤਲਬ ਦੂਰ ਕਰਨ ਲਈ ਸਾਡੇ ਪਿੰਡ ਵੱਲੋਂ ਜਿਹੜੀ ਸੁਸਾਇਟੀ ਬਣਾਈ ਆ, ਇਹਨਾਂ ਨੇ ਬੜਾ ਉਪਰਾਲਾ ਕੀਤਾ ਕਿ ਵੀ ਪਿੰਡ ਵਿੱਚ ਮਿਸਾਲ ਜਗਾਓ ਨਸ਼ੇ ਭਜਾਓ, ਮਿਸਾਲ ਜਗਾਓ ਨਸ਼ੇ ਭਜਾਓ ਦਾ ਇਹ ਮੰਚ ਸ਼ੁਰੂ ਕੀਤਾ। ਅੱਜ ਸਾਰਾ ਪਿੰਡ ਅੱਡੇ ਵਿੱਚ ਇਕੱਠਾ ਹੋਇਆ ਤੇ ਅਸੀਂ ਘਰ ਘਰ ਜਾ ਕੇ ਸੁਨੇਹਾ ਪਹੁੰਚਾਵਾਂਗੇ ਕਿ ਨਸ਼ਿਆਂ ਤੋਂ ਬਚੋ, ਜਵਾਨੀ ਨੂੰ ਬਚਾਓ, ਤਾਂ ਕਿ ਆਪਣਾ ਪੰਜਾਬ ਫੇਰ ਪਹਿਲਾਂ ਦੀ ਤਰ੍ਹਾਂ ਸੋਨੇ ਦੀ ਚਿੜੀ ਬਣ ਜਾਵੇ।
ਨੌਜਵਾਨ ਸਾਡੇ ਕੋਲ ਕਿਸ ਤਰ੍ਹਾਂ ਲੱਗ ਰਿਹਾ, ਤੁਸੀਂ ਬੈਨਰ ਚੱਕੇ ਹੋਏ, ਮੋਟੋ ਚੱਕੇ ਹੋਏ ਆ ਵੀ ਪੜੋ, ਜੁੜੋ, ਸੰਘਰਸ਼ ਕਰੋ, ਡਾਕਟਰ ਅੰਬੇਦਕਰ ਸਾਹਿਬ ਨੇ ਵੀ ਕਿਹਾ ਹੈ, ਔਰ ਨਸ਼ੇ ਛੱਡੋ ਔਰ ਕੋਹੜ ਵੱਢੋ।
ਹਾਂਜੀ ਸਰ, ਇਹ ਕਿਉਂਕਿ ਅੱਜ ਕੱਲ੍ਹ ਦਾ ਜਿਹੜਾ ਯੂਥ ਹੈ ਉਹ ਨਸ਼ਿਆਂ ਵਿੱਚ ਜਾ ਰਿਹਾ ਹੈ। ਸਾਡਾ ਇਹ ਮੋਟਿਵ ਹੈ ਕਿ ਜਿਹੜਾ ਯੂਥ ਆ ਉਹ ਆਪਣੇ ਆਪ ਦਾ ਫਿਊਚਰ ਬਣਾਵੇ, ਨਾ ਕਿ ਕਿਸੇ ਤੇ ਡਿਪੈਂਡ ਹੋਵੇ, ਸਰਕਾਰਾਂ ਦੇ ਅਧੀਨ ਨਾ ਹੋਵੇ, ਆਪਣੇ ਆਪ ਤੇ ਫਰੀਡਮ ਹੋਵੇ, ਬਿਲਕੁਲ ਆਪਣੇ ਆਪ ਨੂੰ ਫਿਊਚਰ ਬਣਾ ਸਕੇ।
ਸਾਬਕਾ ਸਰਪੰਚ ਸਾਡੇ ਨਾਲ ਨੇ, ਕਿਸ ਤਰ੍ਹਾਂ ਦਾ ਤੁਹਾਨੂੰ ਲੱਗ ਰਿਹਾ ਜੀ, ਔਰ ਸਰਹਾਲੀ ਤੋਂ ਜਿਹੜੀ ਇਹ ਅਲਖ ਜੱਗੀ ਆ ਉਹ ਆਲ ਵਾਲੇ ਪਿੰਡਾਂ ਦੇ ਵਿੱਚ ਵੀ ਜਿਹੜੀ ਇੱਕ ਪ੍ਰੇਰਨਾ ਬਣ ਸਕਦੀ ਆ?
ਹਾਂ, ਅੱਜ ਜੋ ਆਪਣਾ ਲੋਕ ਚੇਤਨਾ ਮੰਚ ਵੱਲੋਂ ਜੋ ਰੈਲੀ ਕੱਢੀ ਜਾ ਰਹੀ ਆ, ਉਹਦੇ ਸੰਬੰਧੀ ਮੈਂ ਇਹ ਕਹਿਣਾ ਚਾਹੁੰਦਾ ਕਿ ਜੋ ਨਸ਼ਾ ਆਲੇ ਦੁਆਲੇ ਪਿੰਡਾਂ ਦੇ ਵਿੱਚ ਵਿਕਦਾ ਜਾਂ ਸਟੋਰਾਂ ਤੇ ਵਿਕਦਾ, ਸਾਨੂੰ ਉਹ ਤੋਂ ਜਿਹੜਾ ਰੋਕ ਲਾਉਣੀ ਚਾਹੀਦੀ ਹੈ ਜਾਂ ਜੋ ਜਿਹੜਾ ਯੂਥ ਹੈ ਨਸ਼ਿਆਂ ਤੋਂ ਬਚ ਸਕੇ, ਕਿਉਂਕਿ ਪਿੰਡਾਂ ਦੇ ਵਿੱਚੋਂ ਆਪਾਂ ਸ਼ੁਰੂਆਤ ਕਰਾਂਗੇ ਫੇਰ ਹੀ ਇਹ ਜਿਹੜੀ ਆ ਗੱਲ ਸ਼ਹਿਰਾਂ ਤੱਕ ਵੀ ਪਹੁੰਚੂਗੀ।
ਨਹੀਂ ਨਹੀਂ।
ਆਲੇ ਦੁਆਲੇ ਸਾਨੂੰ ਨਸ਼ੇ ਦੇ ਸਮਰਾਂ ਨੂੰ ਪਿੰਡੋਂ ਭਜਾਉਣਾ ਚਾਹੀਦਾ ਆ ਤੇ ਜਿਹੜਾ ਨਸ਼ੇ ਦੇ ਸੇਵਨ ਨੌਜਵਾਨ ਕਰਦੇ ਉਹਨਾਂ ਨੂੰ ਸਮਝਾਉਣਾ ਚਾਹੀਦਾ ਜਾਂ ਜੋ ਆਪਣੀ ਉਹ ਜਵਾਨੀ ਬਚਾ ਸਕਣ। ਧੰਨਵਾਦ।
ਇੱਕ ਪਾਸੇ ਜਿੱਥੇ ਦੇਸ਼ ਬਹੁਤ ਸਾਰੀਆਂ ਸਮਾਜਿਕ ਕੁਰੀਤੀਆਂ ਨਾਲ ਜੂਝ ਰਿਹਾ, ਉੱਥੇ ਨਾਲ ਹੀ ਬੇਰੁਜ਼ਗਾਰੀ ਵੀ ਬਹੁਤ ਵੱਡੀ ਸਮੱਸਿਆ ਹੈ। ਔਰ ਜੇ ਪੰਜਾਬ ਦੀ ਗੱਲ ਕਰੀਏ ਤਾਂ ਨਸ਼ੇ ਦਾ ਛੇਵਾਂ ਵਗਦਾ ਦਰਿਆ ਨੌਜਵਾਨਾਂ ਨੂੰ ਜਿੱਥੇ ਗਲਤਾਨ ਕਰ ਰਿਹਾ, ਉੱਥੇ ਨਾਲ ਹੀ ਨੌਜਵਾਨ ਪਨੀਰੀ ਜਿਹੜੀ ਆ ਬਹੁਤ ਤੇਜ਼ੀ ਨਾਲ ਇਸ ਵਾਰ ਰੁਚਿਤ ਹੋ ਰਹੀ ਹੈ। ਉਸ ਵੇਲੇ ਲੋਕ ਚੇਤਨਾ ਮੰਚ ਸਰਹਾਲੀ ਵੱਲੋਂ ਕੀਤਾ ਯਤਨ ਜਿੱਥੇ ਪਿੰਡ ਦੇ ਲਈ ਇੱਕ ਖਾਸ ਅ, ਮਹੱਤਤਾ ਰੱਖਦਾ ਹੈ, ਉੱਥੇ ਨਾਲ ਹੀ ਆਉਣ ਵਾਲੇ ਸਮੇਂ ਵਿੱਚ ਜੇ ਇਸ ਯਤਨ ਨੂੰ ਪ੍ਰੈਕਟੀਕਲ ਸ਼ੇਪ ਦਿੱਤੀ ਜਾਵੇ ਤਾਂ ਪਿੰਡ ਸਰਹਾਲੀ ਜੋ ਹੈ ਉਹ ਜਿਵੇਂ ਕਿ ਇੰਟਰਨੈਸ਼ਨਲੀ ਪੱਧਰ ਤੇ ਆਪਣੀ ਇੱਕ ਵਿਸ਼ੇਸ਼ ਪਛਾਣ ਰੱਖਦਾ ਹੈ, ਇਸ ਪੱਖ ਵਿੱਚ ਵੀ ਆਪਣੀ ਵਿਸ਼ੇਸ਼ ਪਛਾਣ ਰੱਖੇਗਾ। ਕੈਮਰਾਮੈਨ ਪਵਨ ਪਿੰਕਾ ਨਾਲ The Phagwara Headline Live ਲਈ ਜਗਜੀਤ ਚਾਨਾ ਦੀ ਰਿਪੋਰਟ।